ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਕਿ ਸ਼ਾਲ ਲੈਣ ਦੇ ਨਵੇਂ-ਨਵੇਂ ਤਰੀਕੇ। ਸ਼ਾਲ ਤੇ ਅਸੀਂ ਨਾਰਮਲ ਇਸ ਤਰੀਕੇ ਨਾਲ ਹੀ ਲੈਂਦੇ ਹਾਂ ਤੇ ਇਹ ਜਿਹੜਾ ਤਰੀਕਾ ਇਹ ਬਹੁਤ ਪੁਰਾਣਾ ਹੈ ਤੇ ਇਹਦੇ ਨਾਲ ਬਾਰ-ਬਾਰ ਜਿਹੜਾ ਸ਼ਾਲ ਆ ਉਹ ਡਿੱਗਦਾ ਰਹਿੰਦਾ ਹੈ ਤੇ ਫਿਰ ਸਾਨੂੰ ਕੰਮ ਕਰਨ ਵੇਲੇ ਸ਼ਾਲ ਲੈਣ 'ਚ ਪ੍ਰੋਬਲਮ ਆਉਂਦੀ ਹੈ ਤੇ ਮੋਸਟਲੀ ਫਿਰ ਅਸੀਂ ਜਿਹੜਾ ਸ਼ਾਲ ਲੈਣਾ ਜਿਹੜਾ ਪ੍ਰੈਫਰ ਨਹੀਂ ਕਰਦੇ ਹੈਗੇ ਤੇ ਇਸ ਤਰੀਕੇ ਨਾਲ ਹੀ ਰਹਿੰਦੇ ਹਾਂ। ਤੇ ਤੁਹਾਨੂੰ ਦੱਸਦੇ ਹਾਂ ਕਿ ਪਹਿਲਾਂ ਜਿਹੜਾ ਤਰੀਕਾ ਕੀ ਹੈ ਜਿਸ ਦੇ ਨਾਲ ਅਸੀਂ ਸ਼ਾਲ ਨੂੰ ਇੱਕ ਵਧੀਆ ਲੁੱਕ ਦੇ ਸਕਦੇ ਹਾਂ। ਤੇ ਇਹ ਦੇਖੋ, ਇਹ ਮੇਰੇ ਕੋਲ ਪ੍ਰਿੰਟਡ ਸਟੋਲ ਹੈ ਤੇ ਇਹਨੂੰ ਇੱਕ ਅਸੀਂ ਵਧੀਆ ਲੁੱਕ ਦੇ ਸਕਦੇ ਹਾਂ ਇਸ ਤਰੀਕੇ ਨਾਲ। ਇਹਨੂੰ ਕਰ ਲਿਆ ਅਸੀਂ ਡਬਲ ਫੋਲਡ। ਡਬਲ ਫੋਲਡ ਕਰਨ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ, ਇਸ ਇੱਥੋਂ ਸੈਂਟਰ ਦੇ ਵਿੱਚੋਂ ਲੈ ਕੇ ਤੇ ਇੱਥੋਂ ਤੱਕ ਅਸੀਂ ਤੇਰਾਂ ਇੰਚ ਦਾ ਮਾਰਜਨ ਜਿਹੜਾ ਅਸੀਂ ਲਵਾਂਗੇ ਤੇ ਇੱਥੇ ਨਿਸ਼ਾਨੀ ਲਗਾ ਲਵਾਂਗੇ। ਤੁਸੀਂ ਬਾਰਾਂ ਇੰਚ ਵੀ ਲੈ ਸਕਦੇ ਹੋ, ਚੌਦਾਂ ਵੀ ਲੈ ਸਕਦੇ ਹੋ ਤੇ ਜਿਹੜੇ ਮੀਡੀਅਮ ਸਾਈਜ਼ ਵਾਲੇ ਆ ਉਹ ਤੇਰਾਂ ਇੰਚ ਲੈਣ, ਜਿਹੜੇ ਬਿਲਕੁਲ ਪਤਲੇ ਨੇ ਉਹ ਬਾਰਾਂ ਇੰਚ ਤੇ ਜਿਹੜੇ ਸਰੀਰ ਦੇ ਹੈਲਦੀ ਨੇ ਉਹ ਚੌਦਾਂ ਇੰਚ ਲੈ ਸਕਦੇ ਆ। ਤਾਂ ਮੈਂ ਜਿਹੜਾ ਤੇਰਾਂ ਇੰਚ ਦੇ ਇੱਥੇ ਨਿਸ਼ਾਨ ਲਗਾ ਲਿਆ ਤੇ ਹੁਣ ਕੀ ਕਰਾਂਗੇ, ਇੱਥੋਂ ਲੈ ਕੇ ਤੇ ਇੱਥੋਂ ਤੱਕ ਅਸੀਂ ਦਸ ਇੰਚ ਤੇ ਫਿਰ ਨਿਸ਼ਾਨ ਲਗਾ ਲਾਂਗੇ। ਦਸ ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੇ ਅਸੀਂ ਜਿਹੜੀ ਆ ਉਹ ਇਹ ਲੇਸ ਲਗਾ ਦਾਂਗੇ। ਤੇ ਇਹ ਦੇਖੋ, ਇਹਨੂੰ ਮੈਂ ਸਿਲਾਈ ਦੇ ਨਾਲ ਸਿਲ ਲਿਆ ਤੇ ਇੱਥੇ ਲੇਸ ਲਗਾ ਦਿੱਤੀ ਹੈ। ਤੇ ਲੇਸ ਲਗਾਉਣ ਤੋਂ ਬਾਅਦ ਇੱਕ ਇਹਦੀ ਦੇਖੋ ਵਧੀਆ ਜਿਹੀ ਲੁੱਕ ਆ ਗਈ ਹੈ। ਤੇ ਹੁਣ ਇੱਥੇ ਅਸੀਂ ਤਿੰਨ ਲਗਾਵਾਂਗੇ ਬਟਨ। ਤੇ ਬਟਨ ਲਗਾਉਣ ਤੋਂ ਬਾਅਦ ਦੇਖੋ ਇੱਥੇ ਇੱਥੇ ਅਸੀਂ ਤਿੰਨ ਬਟਨ ਲਗਾ ਦੇਵਾਂਗੇ। ਇਹ ਜਿਹੜੇ ਬਟਨ ਹੈ ਇਹ ਇਹਦੇ ਵਿੱਚ ਵਾਈਟ ਪ੍ਰਿੰਟ ਹੈ, ਉਹਦੇ ਨਾਲ ਮੈਂ ਮੈਚ ਕਰਕੇ ਵਾਈਟ ਪ੍ਰਿੰਟ ਵਾਲੇ ਬਟਨ ਲਗਾ ਦਿੱਤੇ ਨੇ। ਤੇ ਹੁਣ ਇਹਨੂੰ ਜਿਹੜੀ ਸੂਈ ਦੀ ਹੈਲਪ ਦੇ ਨਾਲ ਅਸੀਂ ਸਿਲ ਲਵਾਂਗੇ। ਜੇ ਕਿਸੇ ਨੂੰ ਸਿਲਾਈ ਮਸ਼ੀਨ ਦੇ ਨਾਲ ਨਹੀਂ ਵੀ ਇਹ ਲੈਸ ਲਗਾਉਣੀ ਆਉਂਦੀ ਤਾਂ ਉਹ ਸੂਈ ਦੀ ਹੈਲਪ ਦੇ ਨਾਲ ਵੀ ਲਗਾ ਸਕਦਾ ਹੈ। ਤੇ ਕੋਈ ਵੀ ਕੱਟ ਲਗਾਉਣ ਦੀ ਸ਼ਾਲ ਨੂੰ ਲੋੜ ਨਹੀਂ ਹੈਗੀ, ਨਾ ਕੱਟਣ ਵੱਢਣ ਦੀ ਲੋੜ ਹੈ। ਜਦੋਂ ਤੁਸੀਂ ਇਹਨੂੰ ਐਜ it is ਲੈਣਾ ਚਾਹੋ ਫਿਰ ਇਹ ਲੇਸ ਨੂੰ ਉਧੇੜ ਕੇ ਫਿਰ ਤੁਸੀਂ ਇਸ ਤਰੀਕੇ ਨਾਲ ਲੈ ਸਕਦੇ ਹੋ। ਤੇ ਇਹ ਦੇਖੋ, ਇੱਕ ਵਧੀਆ ਤਰੀਕੇ ਦਾ ਜਿਹੜਾ ਵਾ ਇਹ ਜੈਕਟ ਟਾਈਪ ਸਟੋਲ ਤਿਆਰ ਹੋ ਗਿਆ ਹੈ ਤੇ ਦੇਖਣ ਨੂੰ ਵੀ ਵਧੀਆ ਲੱਗਦਾ ਹੈ ਤੇ ਇੱਕ ਫੈਂਸੀ ਜਿਹੀ ਲੁੱਕ ਆ ਜਾਂਦੀ ਹੈ। ਤੇ ਜਿਹੜੀਆਂ ਗਰਲਿਸ਼ ਲੁੱਕ ਆਉਂਦੀ ਹੈ ਤੇ ਜਿਹੜੀਆਂ ਕਾਲਜ ਜਾਂਦੀਆਂ ਗਰਲਸ ਨੇ ਉਹ ਜੀਨ ਦੇ ਨਾਲ ਜਿਹੜਾ ਵਾ ਠੰਡ ਦੇ ਵਿੱਚ ਸ਼ਾਲ ਵੇਅਰ ਕਰਨਾ ਪਸੰਦ ਨਹੀਂ ਕਰਦੀਆਂ। ਇਸ ਤਰੀਕੇ ਦੇ ਨਾਲ ਉਹ ਇਸ ਤਰੀਕੇ ਦੇ ਨਾਲ ਉਹ ਸ਼ਾਲ ਨੂੰ ਨਵੀਂ ਲੁੱਕ ਦੇ ਕੇ ਤੇ ਉਹ ਸਟੋਲ ਜਿਹੜਾ ਉੱਪਰ ਲੈ ਸਕਦੇ ਨੇ। ਇੱਕ ਪੌਂਚੂ ਦੇ ਟਾਈਪ ਜਿਹੜਾ ਵਾ ਇਹਦੀ ਲੁੱਕ ਬਣ ਜਾਂਦੀ ਹੈ। ਤੇ ਦੇਖੋ, ਇਸ ਤਰੀਕੇ ਨਾਲ ਸਾਈਡ ਨੂੰ ਵੀ ਅਸੀਂ ਇਹਨੂੰ ਵੇਅਰ ਕਰ ਸਕਦੇ ਹਾਂ। ਤੇ ਇਹ ਬਟਨ ਜਿਹੜੇ ਸਾਡੇ ਇੱਥੇ ਸ਼ੋਲਡਰ ਦੇ ਉੱਪਰ, ਆਰਮ ਦੇ ਉੱਪਰ ਆਉਂਦੇ ਆ ਤੇ ਇੱਕ ਕਿੰਨੀ ਵਧੀਆ ਲੁੱਕ ਦੇ ਸਕਦੇ ਆ, ਇਹ ਇੱਕ ਸਟਾਈਲਿਸ਼ ਜਿਹਾ ਲੁੱਕ ਬਣ ਜਾਂਦੀ ਹੈ। ਤੇ ਇਹਦੇ ਨਾਲ ਜਿਹੜਾ ਵਾ ਦੇਖਣ ਨੂੰ ਵਧੀਆ ਲੱਗਦਾ ਹੈ ਤੇ ਇਹ ਜਿਹੜਾ ਵਾ ਇੱਧਰ ਉੱਧਰ ਲੱਥਦਾ ਵੀ ਨਹੀਂ ਹੈ ਤੇ ਕੰਮ ਕਰਨ ਵਿੱਚ ਵੀ ਸੌਖ ਹੁੰਦੀ ਹੈ। ਦੂਸਰਾ ਇਹ ਜੀ ਵੈਲਵਟ ਦੇ ਜਿਹੜੇ ਸਟੋਲ ਹੁੰਦੇ ਨੇ, ਇਹਨੂੰ ਜਦੋਂ ਅਸੀਂ ਇਸ ਤਰੀਕੇ ਨਾਲ ਵੇਅਰ ਕਰਦੇ ਹਾਂ ਤਾਂ ਇਹਦੀ ਜਿਹੜੀ ਪ੍ਰੋਪਰ ਲੁੱਕ ਜਿਹੜੀ ਹੈ ਸਾਹਮਣੇ ਨਹੀਂ ਆਉਂਦੀ, ਇਹਦਾ ਦਾ ਪ੍ਰਿੰਟ ਜਿਹੜਾ ਸ਼ੋਅ ਨਹੀਂ ਹੁੰਦਾ, ਇਕੱਠੇ ਮੁੱਠੇ ਹੋਏ ਰਹਿੰਦੇ ਨੇ।
ਇਹਨਾਂ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਵੀ ਸੇਮ ਉਸੇ ਤਰੀਕੇ ਦੇ ਨਾਲ ਅਸੀਂ ਇਹਨੂੰ ਡਬਲ ਫੋਲਡ ਕਰ ਲਾਂਗੇ ਤੇ ਇੱਥੇ ਅਸੀਂ ਇਹਨੂੰ ਕੋਈ ਵੀ ਸਿਲਾਈ ਵਗੈਰਾ ਨਹੀਂ ਕਰਾਂਗੇ, ਨਾ ਹੀ ਕੋਈ ਲੇਸ ਲਗਾਵਾਂਗੇ। ਤੇਰਾਂ ਇੰਚ ਦਾ ਮਾਰਜਨ ਅਸੀਂ ਇੱਥੇ ਵੀ ਲੈ ਲਵਾਂਗੇ। ਮਾਰਜਨ ਲੈਣ ਤੋਂ ਬਾਅਦ ਅਸੀਂ ਇੱਥੇ ਨਿਸ਼ਾਨੀ ਲਗਾ ਲਵਾਂਗੇ। ਇਹ ਦੇਖੋ, ਤੇਰਾਂ ਇੰਚ ਤੱਕ ਅਸੀਂ ਨਿਸ਼ਾਨੀ ਲਗਾਈ ਹੈ। ਉਸ ਤੋਂ ਬਾਅਦ ਕੀ ਕਰਾਂਗੇ ਅਸੀਂ? ਚਾਰ ਚਾਰ ਇੰਚ ਦੀ ਇਸ ਤੇਰਾਂ ਇੰਚ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਇਸ ਤੋਂ ਅੱਗੇ ਅਸੀਂ ਚਾਰ ਚਾਰ ਇੰਚ ਤੇ ਦੋ ਨਿਸ਼ਾਨ ਹੋਰ ਲਗਾ ਲਵਾਂਗੇ। ਜਿੱਥੇ ਅਸੀਂ ਨਿਸ਼ਾਨ ਲਗਾਏ ਨੇ, ਪਹਿਲਾਂ ਤੇਰਾਂ ਇੰਚ ਤੇ, ਫਿਰ ਚਾਰ ਤੇ, ਫਿਰ ਚਾਰ ਤੇ, ਇਹ ਤਿੰਨ ਨਿਸ਼ਾਨ ਹੋ ਗਏ ਨੇ। ਤੇ ਅਸੀਂ ਇਹਨਾਂ ਨਿਸ਼ਾਨਾਂ ਦੇ ਉੱਪਰ ਇਹ ਜਿਹੜੇ ਮੋਟੇ ਬਟਨ ਵਾ, ਫੈਂਸੀ ਬਟਨ, ਉਹ ਲਗਾ ਦਾਂਗੇ। ਇਹ ਮੈਂ ਮੈਚ ਕਰਕੇ ਬਟਨ ਲਗਾਏ ਨੇ। ਇਹ ਜਿਹੜੇ ਬਟਨ ਜਦੋਂ ਅਸੀਂ ਇਸ ਦੇ ਉੱਪਰ ਲਗਾ ਦਿੰਦੇ ਹਾਂ ਤਾਂ ਇਹ ਇੱਕ ਵਧੀਆ ਜਿਹੀ ਲੁੱਕ ਵੀ ਕ੍ਰੀਏਟ ਕਰ ਦਿੰਦੇ ਨੇ। ਇਹ ਬਿਲਕੁਲ ਆਸਾਨ ਆ, ਜਿਹਨੂੰ ਬਿਲਕੁਲ ਵੀ ਸਿਲਾਈ ਨਹੀਂ ਆਉਂਦੀ ਉਹ ਵੀ ਇਹਨੂੰ ਜਿਹੜਾ ਬਟਨ ਲਗਾ ਸਕਦਾ। ਦੋਨੋਂ ਹਿੱਸਿਆਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਬਰਾਬਰ ਲੈ ਕੇ ਇਹਦੇ ਉੱਪਰ ਜਿਹੜੇ ਸੂਈ ਦੇ ਨਾਲ ਬਟਨ ਜਿਹੜੇ ਆ ਉਹ ਅਟੈਚ ਕਰ ਦੇਵਾਂਗੇ। ਤੇ ਇਹ ਦੇਖੋ, ਤਿੰਨੇ ਬਟਨ ਮੈਂ ਲਗਾ ਦਿੱਤੇ, ਵਿੱਚੋਂ ਇਹ ਓਪਨ ਹੀ ਆ। ਤੇ ਜਦੋਂ ਅਸੀਂ ਇਹਨੂੰ ਫਿਰ ਵੇਅਰ ਕਰਾਂਗੇ ਤਾਂ ਦੇਖਾਂਗੇ ਇਹ ਬਹੁਤ ਸੋਹਣੇ ਲੱਗਣਗੇ। ਤੇ ਇਹ ਵੀ ਇਹਦੇ ਨਾਲ ਜਿਹੜੀ ਆ ਇੱਕ ਵਧੀਆ ਲੁੱਕ ਆ ਜਾਂਦੀ ਹੈ ਤੇ ਜਿਹੜਾ ਸਟੋਲ ਦੇ ਉੱਪਰ ਪ੍ਰਿੰਟ ਆ ਉਹ ਸਾਰਾ ਸ਼ੋਅ ਹੁੰਦਾ ਹੈ। ਇਹ ਇੱਕ ਕਸ਼ਮੀਰੀ ਲੁੱਕ ਬਣ ਜਾਂਦੀ ਹੈ। ਕਸ਼ਮੀਰੀ ਜਿਹੜੇ ਲੋਕ ਉਹ ਇਸ ਤਰੀਕੇ ਦੇ ਨਾਲ ਕੁੜਤਾ ਵੇਅਰ ਕਰਦੇ, ਉੱਪਰੋਂ ਸਟੋਲ ਵੇਅਰ ਕਰਦੇ ਆ, ਤਾਂ ਬਹੁਤ ਮਹਿੰਗੀ ਚੀਜ਼ ਮਿਲਦੀ ਹੈ ਤੇ ਇਸ ਤਰੀਕੇ ਨਾਲ ਸਸਤੇ ਦੇ ਵਿੱਚ ਇੱਕ ਵਧੀਆ ਲੁੱਕ ਕ੍ਰੀਏਟ ਕਰ ਲਈ। ਬੈਕ ਸਾਈਡ ਤੋਂ ਵੀ ਦੇਖੋ, ਸਟੋਲ ਦੀ ਪੂਰੀ ਲੁੱਕ ਕ੍ਰੀਏਟ ਹੋ ਰਹੀ ਆ ਤੇ ਫਰੰਟ ਤੋਂ ਵੀ। ਤੇ ਇਹ ਕੁੜਤੇ ਟਾਈਪ ਵੀ ਲੱਗ ਰਿਹਾ ਹੈ, ਪੌਂਚੂ ਵੀ ਲੱਗ ਰਿਹਾ ਹੈ ਤੇ ਜੈਕਟ ਦੀ ਲੁੱਕ ਵੀ ਦੇ ਰਿਹਾ ਹੈ ਤੇ ਬਹੁਤ ਸੁੰਦਰ ਜਿਹੜਾ ਲੱਗ ਰਿਹਾ ਹੈ। ਅਸੀਂ ਪਾਰਟੀ ਵਗੈਰਾ ਤੇ ਵੀ ਇਸ ਤਰੀਕੇ ਨਾਲ ਵੇਅਰ ਕਰ ਸਕਦੇ ਹਾਂ। ਤੇ ਇਹ ਸਾਈਡ ਤੋਂ ਵੀ ਦੇਖੋ, ਸਾਈਡ ਤੋਂ ਵੀ ਇਹਦੀ ਲੁੱਕ ਜਿਹੜੀ ਵਧੀਆ ਆ ਰਹੀ ਹੈ। ਤੇ ਇਸ ਤਰੀਕੇ ਦੇ ਨਾਲ ਅਸੀਂ ਅਲੱਗ-ਅਲੱਗ ਜਿਹੜੀ ਲੁੱਕ ਆ ਉਹ ਕ੍ਰੀਏਟ ਕਰ ਸਕਦੇ ਹਾਂ ਤੇ ਇੱਕੋ ਹੀ ਜਿਹੜਾ ਸਟਾਈਲ ਆ ਉਹ ਤੋਂ ਹੀ ਛੁਟਕਾਰਾ ਪਾ ਸਕਦੇ ਹਾਂ। ਇਹਦਾ ਸਾਰਾ ਜਿਹੜਾ ਪ੍ਰਿੰਟ ਆ ਉਹ ਸਾਹਮਣੇ ਦੇਖੋ ਸ਼ੋ ਹੋ ਰਿਹਾ ਹੈ। ਤੇ ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਸਾਨੂੰ ਤੁਹਾਨੂੰ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਇਹ ਆ ਜੀ ਲਾਸਟ ਲੁੱਕ। ਤੇ ਜਦੋਂ ਅਸੀਂ ਨਾਰਮਲ ਘਰ ਦੇ ਵਿੱਚ ਜਿਹੜਾ ਸਟੋਲ ਲੈਂਦੇ ਹਾਂ ਤਾਂ ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ ਤੇ ਉਹ ਬਿਲਕੁਲ ਵੀ ਜਿਹੜਾ ਨਹੀਂ ਉਤਰੇਗਾ। ਅਸੀਂ ਸਿਰ ਤੇ ਵੀ ਲੈ ਸਕਦੇ ਹਾਂ। ਤੇ ਇਹਦੇ ਵਾਸਤੇ ਸਾਨੂੰ ਇਹਨਾਂ ਨੂੰ ਦੋਨੋਂ ਹਿੱਸਿਆਂ ਤੋਂ ਬਰਾਬਰ ਜਿਹੜਾ ਵਾ ਕਰਕੇ ਤੇ ਅਸੀਂ ਸਾਹਮਣੇ ਜਿਹੜੇ ਕੋਰਨਰ ਵਾਲੇ ਹਿੱਸੇ ਆ ਉਹਨਾਂ ਨੂੰ ਇਸ ਤਰ੍ਹਾਂ ਗੰਢ ਮਾਰ ਦੇਵਾਂਗੇ। ਇਸ ਤਰੀਕੇ ਦਾ ਨੋਟ ਲਗਾ ਕੇ ਤੇ ਇਹਨਾਂ ਨੂੰ ਇੱਦਾਂ ਰਾਊਂਡ ਘੁਮਾ ਕੇ ਤੇ ਗਲੇ ਦੇ ਵਿੱਚੋਂ ਦੀ ਉੱਪਰੋਂ ਦੀ ਲੰਘਾ ਦੇਵਾਂਗੇ। ਤੇ ਦੇਖੋ, ਇਹ ਇੱਕ ਵਧੀਆ ਲੁੱਕ ਕ੍ਰੀਏਟ ਹੋ ਗਈ। ਇਸ ਤਰੀਕੇ ਨਾਲ ਜੇ ਅਸੀਂ ਸ਼ਾਲ ਲਵਾਂਗੇ, ਹੈਵੀ ਸ਼ਾਲ ਵੀ, ਵੱਡਾ ਸ਼ਾਲ ਵੀ, ਸਾਈਡਾਂ ਨੂੰ ਇੱਧਰ ਉੱਧਰ ਕਰਕੇ ਦੇਖ ਲਓ, ਇਹ ਨਹੀਂ ਲੱਥੇਗਾ।
ਕੰਮ ਕਰਨ ਦੇ ਵਿੱਚ ਵੀ ਆਸਾਨੀ ਹੋਏਗੀ। ਇਸ ਤਰੀਕੇ ਨਾਲ ਤੁਸੀਂ ਸਵੇਰ ਤੋਂ ਸ਼ਾਲ ਵੇਅਰ ਕਰੋਗੇ ਤਾਂ ਸ਼ਾਮ ਤੱਕ ਇਸੇ ਤਰੀਕੇ ਦੇ ਨਾਲ ਰਹੇਗਾ, ਤਾਂ ਤੁਹਾਨੂੰ ਸ਼ਾਲ ਲੈਣ 'ਚ ਕੋਈ ਵੀ ਪ੍ਰੋਬਲਮ ਨਹੀਂ ਹੋਏਗੀ। ਅਤੇ ਇਹਨੂੰ ਤੁਸੀਂ ਸਿਰ ਦੇ ਉੱਪਰ ਵੀ ਲੈ ਸਕਦੇ ਹੋ, ਜੇ ਸਿਰ ਢੱਕਣਾ ਹੋਵੇ ਤੇ ਇਸ ਤਰੀਕੇ ਦੇ ਨਾਲ ਜਿਹੜੀ ਗੰਢ ਵਾਲਾ ਹਿੱਸਾ ਉਹਨੂੰ ਉੱਪਰੋਂ ਦੀ ਕਰਕੇ ਉਹਦੇ ਵਿੱਚੋਂ ਦੀ ਬੈਕ ਸਾਈਡ ਲੈ ਕੇ ਇਸ ਤਰੀਕੇ ਨਾਲ ਸਿਰ ਦੇ ਉੱਪਰ ਤੁਸੀਂ ਲੈ ਸਕਦੇ ਹੋ। ਦੇਖੋ ਪਿੱਛੋਂ ਵੀ ਕਿੰਨੀ ਵਧੀਆ ਲੁੱਕ ਕ੍ਰੀਏਟ ਹੋ ਗਈ ਅਤੇ ਇਹਦੇ ਨਾਲ ਜਿਹੜੀ ਤੁਹਾਡੇ ਸਿਰ ਨੂੰ ਵੀ ਠੰਡ ਨਹੀਂ ਲੱਗੇਗੀ। ਤੁਸੀਂ ਚਾਹੋ ਤਾਂ ਇਹਨੂੰ ਗਲੇ 'ਚ ਲੈ ਸਕਦੇ ਹੋ, ਤੁਸੀਂ ਚਾਹੋ ਤਾਂ ਇਹਨੂੰ ਸਿਰ 'ਤੇ ਵੀ ਲੈ ਸਕਦੇ ਹੋ, ਇਹਨੂੰ ਸ਼ੋਲਡਰ 'ਤੇ ਵੀ ਰੱਖ ਸਕਦੇ ਹੋ। ਅਤੇ ਫਰੰਟ ਤੋਂ ਵੀ ਦੇਖੋ ਇਹ ਚੋਣਾਂ ਪੈ ਗਈਆਂ, ਵਧੀਆ ਲੱਗ ਰਿਹਾ ਹੈ ਅਤੇ ਸਾਈਡਾਂ ਤੋਂ ਵੀ ਵਧੀਆ ਲੱਗ ਰਿਹਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।